ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news, ਮੈਂ ਪੱਤਰਕਾਰ ਪ੍ਰਿੰਸ ਕੁਮਾਰ। ਜੇ ਗੱਲ ਕਰੀਏ ਤਾਂ ਸਮਾਣਾ ਦੇ ਬੱਸ ਸਟੈਂਡ ਦੇ ਉੱਤੇ ਜਿਹੜੇ ਹਾਲਾਤ ਨੇ ਦਿਨ ਪਰ ਦਿਨ ਹੁਣ ਜਿਹੜੇ ਨੇ ਤਰਸਯੋਗ ਬਣਨ ਨੂੰ ਦਿਖਦੇ ਨਜ਼ਰ ਆਉਂਦੇ ਨੇ। ਦੁਕਾਨਦਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 40-40 ਸਾਲਾਂ ਤੋਂ ਇੱਥੇ ਆਪਣੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਹਾਂ, ਪਰ ਅਜਿਹੇ ਦਿਨ ਕਦੀ ਵੀ ਨਹੀਂ ਦੇਖੇ ਜਿੱਥੇ ਸਾਡੀ 2-200 ਰੁਪਏ ਦੀ ਸੇਲ ਨੂੰ ਵੀ ਹੁਣ ਅਸੀਂ ਤਰਸਦੇ ਨਜ਼ਰ ਆ ਰਹੇ ਹਾਂ। ਲਗਭਗ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਦੁਕਾਨਾਂ ਦੀ ਜਿਹੜੀ ਕੀਮਤ ਹੈ 50-50 ਲੱਖ ਰੁਪਏ ਹੈ, ਪਰ ਸਾਨੂੰ ਦਿਨ ਦੇ ਵਿੱਚ ਹੁਣ 5-700 ਵੱਟਣਾ ਵੀ ਇੰਨਾ ਕੁ ਔਖਾ ਹੋ ਚੁੱਕਿਆ ਹੈ ਤੇ ਰੋਟੀ ਦੇ ਸਾਨੂੰ ਹੁਣ ਇਸ ਟਾਈਮ ਪੱਕਣੀ ਜਿਹੜੀ ਹੈ ਔਖੀ ਦਿਖਦੀ ਨਜ਼ਰ ਆਉਂਦੀ ਹੈ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਸਮਾਣਾ ਦੇ ਬੱਸ ਸਟੈਂਡ ਤੇ ਪੀਆਰਟੀਸੀ ਦੇ ਨੀਚੇ ਇੱਕ ਆ ਕੇ ਵਿਅਕਤੀ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਇਹ ਐਕਸ਼ਨ ਲਿਆ ਜਾਂਦਾ ਹੈ। ਪਰ ਇੱਥੇ ਜਿਹੜੇ ਸੰਗਲ ਨੇ ਬਿਲਕੁਲ ਨਾਜ਼ੁਕ ਲਗਾਏ ਗਏ ਨੇ। ਰਾਤ ਬਰਾਤੇ ਤੁਸੀਂ ਆ ਕੇ ਦੇਖ ਸਕਦੇ ਹੋ, ਜੇ ਇਸ ਦੇ ਵਿੱਚ ਕੋਈ ਚੀਜ਼ ਲੱਗਦੀ ਹੈ ਤਾਂ ਇਹ ਸੰਗਲ ਜਿਹੜੇ ਨੇ ਮਿੰਟਾਂ ਦੇ ਵਿੱਚ ਟੁੱਟ ਕੇ ਜਿਹੜੇ ਨੇ ਖਿੱਲਰ ਜਾਣੇ ਨੇ। ਦੁਕਾਨਦਾਰਾਂ ਵੱਲੋਂ ਅੱਜ ਜਿਹੜਾ ਵਿਰੋਧ ਕੀਤਾ ਗਿਆ, ਪਰ ਦੂਜੇ ਪਾਸੇ ਆਟੋ ਚਾਲਕਾਂ ਦਾ ਵੀ ਕਹਿਣਾ ਸੀ ਕਿ ਸਾਡੇ ਜਿਹੜਾ 2-2 ਲੱਖ ਰੁਪਏ ਦੇ ਅਸੀਂ ਆਟੋ ਖਰੀਦੇ ਨੇ, ਅਸੀਂ ਹੁਣ ਉਹਨਾਂ ਆਟੋਆਂ ਨੂੰ ਕਿੱਥੇ ਲਾਈਏ? ਜਦੋਂ ਵੀ ਅਸੀਂ ਆਟੋ ਬੱਸ ਸਟੈਂਡ ਦੇ ਅੰਦਰ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਨਗਰ ਕੌਂਸਲ ਦੇ ਮੁਲਾਜ਼ਮ ਜਿਹੜੇ ਨੇ ਸਾਡੇ ਆਟੋ ਨਾ ਤਾਂ ਅੰਦਰ ਜਾਣ ਦਿੰਦੇ ਨੇ, ਨਾ ਤਾਂ ਸਾਨੂੰ ਕੋਈ ਜਗ੍ਹਾ ਦਿੱਤੀ ਜਾਂਦੀ ਜਿੱਥੇ ਅਸੀਂ ਆਪਣੇ ਆਟੋ ਖੜਾ ਲਈਏ। ਪਰ ਬੱਸ ਸਟੈਂਡ ਜਿਹੜਾ ਅੱਜ ਬਿਲਕੁਲ ਫਿੱਕਾ ਦੇਖਣ ਨੂੰ ਮਿਲਿਆ। ਸਵੇਰ ਤੋਂ ਹੀ ਸਵਾਰੀਆਂ ਜਿਹੜੀਆਂ ਸੀ, ਬਿਲਕੁਲ ਠੰਡਾ ਸੀ ਕੰਮ, ਕਿਉਂਕਿ ਜਦੋਂ ਲੋਕਾਂ ਦੀ ਦੂਸਰੇ ਪਾਸੋਂ ਜਦੋਂ ਐਂਟਰੀ ਨਿਕਲ ਜਾਂਦੀ ਹੈ ਤਾਂ ਦੁਕਾਨਦਾਰਾਂ ਦਾ ਓਬਵੀਅਸਲੀ ਕੰਮ ਹੈ ਪਿੱਛੋਂ ਜਿਹੜਾ ਬਿਲਕੁਲ ਘੱਟ ਦਿਖਦਾ ਦਿਖਾਈ ਦਿੰਦਾ ਹੈ। ਚਾਹੇ ਇੱਥੇ ਹਜ਼ਾਰਾਂ ਦੁਕਾਨਦਾਰ ਹੋਣਗੇ, ਚਾਹੇ ਫਰੂਟ ਵਾਲੇ ਨੇ, ਚਾਹੇ ਮੋਬਾਈਲਾਂ ਵਾਲੇ ਨੇ, ਚਾਹੇ ਮਨਿਆਰੀ ਦੇ ਕੰਮ ਕਰਨ ਵਾਲੇ ਨੇ, ਪਰ ਕਿਸੇ ਦਾ ਵੀ ਜਿਹੜਾ ਅੱਜ ਕੰਮ ਹੈ ਬਿਲਕੁਲ ਫਿੱਕਾ ਦੇਖਣ ਨੂੰ ਮਿਲਿਆ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਤਰੀਕੇ ਨਾਲ ਜੇ ਹਾਲਾਤ ਰਹੇ ਤਾਂ ਸਾਨੂੰ ਲੱਗਦਾ ਆਪਣੀਆਂ ਦੁਕਾਨਾਂ ਬੰਦ ਕਰਨ ਤੱਕ ਦੀ ਨੌਬਤ ਵੀ ਨਾ ਆ ਜਾਵੇ। ਦੇਖਦੇ ਹਾਂ ਕਦੋਂ ਤੱਕ ਇਹ ਜਿਹੜੇ ਹਾਲਾਤ ਨੇ ਸਾਹਮਣੇ ਨਿਕਲ ਕੇ ਨਜ਼ਰ ਆਉਂਦੇ ਨੇ।
ਕਮਲ ਜੀ।
ਕਮਲ ਜੀ, ਜਿਹੜੇ ਸੰਗਲ ਲਾ ਰੱਖੇ ਮਿਊਨਿਸਪੈਲਿਟੀ ਵੱਲੋਂ ਲਾਏ ਗਏ, ਇਹਦੇ ਨਾਲ ਦੁਕਾਨਦਾਰ ਨੂੰ ਘਾਟਾ ਹੋ ਰਿਹਾ?
ਹਾਂਜੀ, ਕੁਛ ਵੀ ਨਹੀਂ, ਉਰੇ ਤਾਂ ਕਸਟਮਰ ਹੀ ਨਹੀਂ ਆ ਰਿਹਾ ਹੈਗਾ ਸਾਡੇ ਕੋਲ ਤਾਂ। ਉਸ ਤੋਂ ਬਾਅਦ ਰਿਕਸ਼ੇ ਵਾਲੇ ਆ ਕੇ ਖੜ੍ਹ ਜਾਂਦੇ ਨੇ, ਕੋਈ ਗਾਹਕ ਆਉਣਾ ਹੁੰਦਾ ਉੱਧਰੋਂ ਦੀ ਲੰਘ ਜਾਂਦਾ ਉਹ। ਬਿਲਕੁਲ ਕੰਮ ਕਾਰ ਠੱਪ ਹੋ ਗਏ ਸਾਡੇ।
ਅੱਧਾ ਬੱਸ ਸਟੈਂਡ ਦੇ ਵਿੱਚ ਲਾਤੇ, ਅੱਧੇ ਬੱਸ ਸਟੈਂਡ ਬੰਦ ਕਰਤਾ?
ਹਾਂਜੀ, ਹਾਂ, ਅੱਧਾ ਇੱਧਰਲਾ ਪਾਸਾ ਬਿਲਕੁਲ ਬੰਦ ਕਰਤਾ ਜੀ। ਬੱਸਾਂ ਉੱਧਰੋਂ ਹੀ ਆ ਰਹੀਆਂ, ਉੱਧਰੋਂ ਹੀ ਜਾ ਰਹੀਆਂ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਟਾਏ
ਅਸੀਂ ਕਹਿੰਦੇ ਹਟਾਈ ਜਾਣ ਸੰਗਲ ਉਰੇ ਤੋਂ, ਤੇ ਜਿਹੜੇ ਈ ਰਿਕਸ਼ਾ ਵਾਲਿਆਂ ਦਾ ਉਹਨਾਂ ਦਾ ਵੀ ਹੱਲ ਕੀਤਾ ਜਾਵੇ, ਉਹਨਾਂ ਨੂੰ ਕੁਝ ਕਰਨ। ਉਹ ਕਹਿੰਦੇ ਨੇ ਸਾਡੀਆਂ 2-2 ਲੱਖ ਦੀਆਂ ਮੈਟਰੋ ਨੇ, ਸਾਡੀਆਂ 50-50 ਲੱਖ ਦੀਆਂ ਦੁਕਾਨਾਂ ਨੇ, ਅਸੀਂ ਕਿੱਥੇ ਜਾਈਏ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਰਾਜਕੁਮਾਰ, ਜਿਹੜੇ ਸੰਗਲ ਲਾਏ ਬੱਸ ਸਟੈਂਡ ਦੇ ਵਿੱਚ, ਅੱਧਾ ਬੱਸ ਸਟੈਂਡ ਰੋਕਤਾ, ਕੀ ਕਹਿਣਾ ਚਾਹੁੰਦੇ, ਤੁਹਾਨੂੰ ਕੋਈ ਤਕਲੀਫ ਹੈ?
ਹਾਂਜੀ, ਮੈਨੂੰ ਜੀ 40 ਸਾਲ ਹੋ ਗਏ ਜੀ ਬੱਸ ਸਟੈਂਡ 'ਚ ਰਹਿੰਦੇ ਨੂੰ। ਜਦੋਂ ਦਾ ਵੀ ਬੱਸ ਸਟੈਂਡ ਆਇਆ, ਮੈਂ ਇੱਥੇ ਦਾ ਇੱਥੇ ਹੀ ਰਹਿ ਰਿਹਾ, ਬੱਸ ਸਟੈਂਡ ਦੇ ਅੰਦਰ ਕੰਮ ਕਰ ਰਿਹਾ। ਮੇਰੀ ਸਾਰੀ ਉਮਰ ਬੱਸ ਸਟੈਂਡ ਦੇ ਵਿੱਚ ਲੰਘੀ ਹੈ। ਇੱਕ ਪਾਸੇ ਇਨ ਸੀ ਬੱਸ ਸਟੈਂਡ ਦਾ ਰਸਤਾ, ਇੱਕ ਪਾਸੇ ਆਊਟ ਵਾਲਾ। ਅੱਜ ਤੱਕ 40 ਸਾਲਾਂ ਦੇ ਵਿੱਚ ਕਦੇ ਇਸ ਤਰ੍ਹਾਂ ਨੇ ਨਹੀਂ ਬਦਲਿਆ। ਹੁਣ ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਇਹਨਾਂ ਨੇ ਇਨ ਆਊਟ ਨੂੰ ਬੰਦ ਕਰਕੇ ਇੱਕ ਪਾਸੇ ਸੰਗਲ ਲਾ ਕੇ ਸਾਰੇ ਪਾਸੇ ਬਲੋਕ ਕਰਤੀ, ਜਿਸ ਦੇ ਵਿੱਚ ਕਿ ਸਾਨੂੰ ਦੁਕਾਨਦਾਰਾਂ ਨੂੰ ਬਹੁਤ ਵੱਡਾ ਘਾਟਾ ਹੋ ਰਿਹਾ। ਸਾਡੇ ਕੋਲ ਤਾਂ ਨਾ ਕੋਈ ਗਾਹਕ ਆ ਰਿਹਾ, ਨਾ ਕੋਈ, ਅਸੀਂ ਤਾਂ ਭੁੱਖੇ ਮਰ ਜਾਂਗੇ ਇਸ ਹਿਸਾਬ ਨਾਲ। ਸਾਡੇ ਤਾਂ ਕੁਝ ਵੀ ਨਹੀਂ ਹੈਗਾ ਇਸ ਹਿਸਾਬ ਨਾਲ। ਅਸੀਂ ਸਵੇਰ ਦੇ ਵੇਲੇ ਬੈਠੇ, ਸਾਰੇ ਦੁਕਾਨਦਾਰ ਸਾਡੇ ਕੋਲ ਖੜੇ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਓ ਵਾਰੀ ਵਾਰੀ, ਸਾਰੇ ਪਰੇਸ਼ਾਨ ਨੇ ਬਹੁਤ ਜ਼ਿਆਦਾ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਕੋਈ ਹੱਲ ਕੀਤਾ ਜਾਵੇ, ਇਸ ਤਰ੍ਹਾਂ ਇਹ ਸੰਗਲਾਂ ਨੂੰ ਹਟਾਇਆ ਜਾਵੇ।